ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜੈ ਜੈ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨ ਰਾਗਾ। ਜੈ ਜੈ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨ ਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜੈ ਜੈ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨ ਰਾਗਾ। ਜੈ ਜੈ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ।
ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ।
ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨ ਰਾਗਾ। ਜਹ ਜਹ ਪੇਖਿਓ ਤਹਾਂ ਨਰਾਇਣ, ਸਗਲ ਘਟਾ ਮੇ ਧਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਉਨ ਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਜਿਸ ਕਿਉ ਬਿਸਰੇ ਪ੍ਰਾਨਪਤ ਦਾਤਾ, ਸੋਈ ਗੁਣ ਉਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮਰੋ ਸਰੋਵਰ ਭਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਆਲਸ ਛਿੰਝ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ।